ਵਿਊਅਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਹੋਵੋਗੇ, ਉਮੀਦ ਕਰਦੇ ਹਾਂ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਤੁਹਾਨੂੰ ਇੱਕ ਗੱਲ ਦੱਸਦੇ ਹਾਂ। ਇੱਥੇ ਆਪਾਂ ਗੱਲ ਕਰਦੇ ਹਾਂ ਇਸ ਚੀਜ਼ ਬਾਰੇ। ਦੇਖੋ, ਇਹ ਤੁਹਾਡੇ ਸਾਹਮਣੇ ਪੰਜ ਸੌ ਦਾ ਨੋਟ ਹੈ ਤੇ ਇਹ ਹੈ ਕੁਛ ਢਾਲੇ। ਸੋ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਇਹਦੇ ਵਿੱਚੋਂ ਕੀਮਤ ਕਿਸ ਦੀ ਜ਼ਿਆਦਾ ਹੈ। ਵੈਸੇ ਤਾਂ ਤੁਸੀਂ ਸਾਰੇ ਸਮਝਦਾਰ ਹੋ, ਪਰ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿਸ ਦੀ ਕੀਮਤ ਜ਼ਿਆਦਾ ਹੈ। ਚਲੋ ਆਪਾਂ ਨੂੰ ਸੁੱਟ ਕੇ ਦੇਖਦੇ ਹਾਂ। ਆ ਦੇਖੋ, ਆਪਾਂ ਢਾਲੇ ਸੁੱਟੇ ਹਨ, ਭਾਣ ਸੁੱਟਿਆ ਤੇ ਇਹਨੇ ਬਹੁਤ ਖੜਕਾ ਕੀਤਾ, ਤੇ ਆਹ ਆਪਾਂ ਪੰਜ ਸੌ ਦਾ ਨੋਟ ਸੁੱਟਿਆ ਤੇ ਇਹਨੇ ਕੋਈ ਖੜਕਾ ਨਹੀਂ ਕੀਤਾ। ਸੋ ਇਸ ਤੋਂ ਅੱਜ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕੀਮਤ ਚਾਹੇ ਪੰਜ ਸੌ ਦੇ ਨੋਟ ਦੀ ਜ਼ਿਆਦਾ ਹੈ, ਪਰ ਜੋ ਖੜਕਾ ਹੈ ਉਹ ਭਾਣ ਨੇ ਕੀਤਾ ਹੈ। ਸੋ ਜੋ ਖੜਕਦਾ, ਜੋ ਸ਼ੋਅ ਆਫ ਕਰਦਾ, ਉਹ ਰੌਲਾ ਪਾਉਂਦਾ ਜੋ, ਉਹ ਬੰਦਾ ਕਿਸ ਕੰਮ ਦਾ ਨਹੀਂ ਹੁੰਦਾ। ਸੋ ਖੜਕਣਾ ਭਾਵ ਜ਼ਿਆਦਾ ਹੈ। ਜੋ ਬੰਦਾ ਜਿੰਨਾ ਨੰਗ, ਜਿੰਨਾ ਗੰਦ ਹੋਵੇਗਾ, ਉਹ ਓਨਾ ਜ਼ਿਆਦਾ ਸ਼ੋਅ ਆਫ ਕਰੇਗਾ। ਜਿਹੋ ਜਿਹੀ ਸੰਗਤ ਉਹੋ ਜਿਹੀ ਰੰਗਤ। ਸੋ ਮੂਰਖਾਂ ਦੀ ਸੰਗਤ ਤੁਹਾਨੂੰ ਮੂਰਖ ਬਣਾ ਕੇ ਛੱਡੇਗੀ। ਅਗਰ ਤੁਸੀਂ ਕਿਸੇ ਮੋਟੀਵੇਟ ਇਨਸਾਨ ਕੋਲ ਉਸ ਦੀ ਸੰਗਤ ਕਰੋਗੇ ਤਾਂ ਉਹ ਤੁਹਾਨੂੰ ਸੋਨਾ ਬਣਾ ਦੇਵੇਗਾ। ਰੋਂਦਿਆਂ ਨੂੰ ਕੋਈ ਨਹੀਂ ਵਰਾਉਂਦਾ, ਹੱਸਦਿਆਂ ਦੇ ਨਾਲ ਸਭ ਹੱਸਦੇ ਹਨ। ਸੋ ਤੇਰੀ ਪੀੜ ਤੂੰ ਹੰਢਾਉਣੀ ਆ, ਕਿਸੇ ਨੇ ਨਹੀਂ। ਸੋ ਆਪਣੇ ਬੱਚਿਆਂ ਨਾਲ ਵੀ ਫਰੈਂਡਲੀ ਵਰਤਾਓ ਕਰਿਆ ਕਰੋ, ਉਹਨਾਂ ਦੇ ਚੰਗੇ ਦੋਸਤ ਬਣ ਕੇ ਰਿਹਾ ਕਰੋ, ਤਾਂ ਹੀ ਉਹ ਤੁਹਾਡੇ ਨਾਲ ਹਰ ਦੁੱਖ ਸੁੱਖ ਸਾਂਝਾ ਕਰਨਗੇ। ਬੱਚੇ ਕਦੀ ਵੀ ਗਲਤ ਸੰਗਤ 'ਚ ਨਹੀਂ ਜਾਣਗੇ ਤੇ ਜਿੰਨਾ ਗਲਤ ਰਸਤੇ ਪੈਣਾ ਉਹ ਤੁਹਾਡੀਆਂ ਦਲੀਲਾਂ ਦਾ ਕੋਈ ਅਸਰ ਨਹੀਂ ਉਹਨਾਂ 'ਤੇ ਹੋਣਾ। ਬੱਚਿਆਂ ਤੋਂ ਕੋਈ ਲੁਕੋ ਨਾ ਰੱਖੋ, ਉਹਨਾਂ ਨੂੰ ਦੱਸੋ ਕਿ ਉਹਨਾਂ ਦੇ ਪਿਓ ਨੇ ਕਿੰਨੀਆਂ ਔਂਕੜਾਂ 'ਚ ਉਹਨਾਂ ਨੂੰ ਪਾਲਿਆ। ਸੋ ਬਾਪ ਤੇ ਬੇਟਾ ਤੇ ਮਾਂ ਤੇ ਧੀ ਜਾਂਦੀ ਜਾਂਦੀ ਹੈ। ਕਈ ਭਾਵ ਕਈ ਭਾਣ ਵਰਗੇ ਹੁੰਦੇ ਹਨ ਜਿਨ੍ਹਾਂ ਕੋਲ ਜ਼ਬਾਨ ਰੂਪੀ ਸਿਰਫ ਖੜਕਣਾ ਬੋਲਣਾ ਤਾਂ ਹੁੰਦਾ, ਪਰ ਹੋਰ ਉਹਨਾਂ ਦੇ ਪੱਲੇ ਕੁਛ ਵੀ ਨਹੀਂ ਹੁੰਦਾ। ਜ਼ਿਆਦਾ ਬੋਲਣਾ, ਜ਼ਿਆਦਾ ਸ਼ੋਅ ਆਫ ਕਰਨਾ, ਇਹ ਲੀਰਾਂ ਦਾ ਕੰਮ ਹੁੰਦਾ, ਖਾਨਦਾਨੀ ਤੇ ਜੱਦੀ ਬੰਦਿਆਂ ਦਾ ਨਹੀਂ। ਅੱਜ ਕੱਲ੍ਹ ਤਾਂ ਭਾਣ ਦੀ ਕੀਮਤ ਕਿਤੇ ਵੀ ਨਹੀਂ ਰਹਿ ਗਈ, ਉਹਦੀ ਕਦਰ ਤਾਂ ਕਿਤੇ ਵੀ ਨਹੀਂ ਰਹਿ ਗਈ। ਤੁਸੀਂ ਬਾਜ਼ਾਰਾਂ ਵਿੱਚ ਜਾਂਦੇ ਆ ਤਾਂ ਦੇਖੋ, ਭਾਣ ਕੋਈ ਵੀ ਅਸੈਪਟ ਨਹੀਂ ਕਰਦਾ। ਅੱਜ ਕੱਲ੍ਹ ਤਾਂ ਬੱਚੇ ਨਹੀਂ ਕਰਦੇ ਤੇ ਬਾਜ਼ਾਰ ਵਾਲੇ ਵੀ ਆਪਾਂ ਨੂੰ ਕਹਿੰਦੇ ਹਨ ਜਾਂ ਤਾਂ ਸਾਨੂੰ ਬੱਚੇ ਨੋਟ ਦੇ ਦਿਓ ਤੇ ਜਾਂ ਔਨਲਾਈਨ ਕਰ ਦਿਓ। ਸੋ ਖਾਣਾ ਆਪੋ ਆਪਣਾ, ਰੋਟੀ ਆਪਾਂ ਨੂੰ ਕੋਈ ਨਹੀਂ ਦੇ ਕੇ ਜਾਂਦਾ। ਸੋ ਕਿਸੇ ਲੰਡੂ ਇਨਸਾਨ ਤੋਂ ਦਬਣਾ ਕਿਉਂ? ਸੋ ਸੰਸਾਰ 'ਤੇ ਇਹੋ ਜਿਹਾ ਕੋਈ ਨਹੀਂ ਜੋ ਆਇਆ ਤੇ ਉਹਨੇ ਜਾਣਾ ਨਹੀਂ। ਸਭ ਨੇ ਇਸ ਸੰਸਾਰ ਨੂੰ ਛੱਡ ਕੇ ਇੱਕ ਦਿਨ ਰੁਖਸਤ ਹੋ ਜਾਣਾ। ਨੇਕੀ ਕਰੇਗਾ ਤਾਂ ਤੈਨੂੰ ਦੁਨੀਆ ਯਾਦ ਰੱਖੂਗੀ, ਬਦੀ ਕਰੇਗਾ ਤਾਂ ਫਿੱਟ ਲਾਹਨਤ ਮਿਲਦੀ ਹੀ ਰਹੇਗੀ। ਸੋ ਆਪਾਂ ਕਹਿਣਾ ਚਾਹਾਂਗੇ, ਇਸ ਪੰਜ ਸੌ ਦੇ ਨੋਟ ਵਾਂਗੂ ਆਪਣੀ ਕੀਮਤ ਚੰਗੇ ਕੰਮ ਕਰਕੇ ਵਧਾਓ, ਨਾ ਕਿ ਭਾਣ ਵਾਂਗੂ ਖੜਕਾ ਕਰਕੇ, ਜਿਸ ਪੱਲੇ ਸਿਰਫ ਖੜਕਣਾ ਰਹਿ ਜਾਂਦਾ ਤੇ ਜਵਾਕ ਵੀ ਇਸ ਤੋਂ ਅੱਜ ਕੱਲ੍ਹ ਕਤਰਾਉਂਦੇ ਹਨ। ਦੇਖੋ, ਆਪਾਂ ਤੁਹਾਡੇ ਸਾਹਮਣੇ ਇਹ ਭਾਣ ਸੁੱਟਿਆ ਤੇ ਇਹਨੇ ਕਿੰਨਾ ਖੜਕਾ ਕੀਤਾ, ਜਦ ਕਿ ਇਹਦੀ ਕੀਮਤ ਬਹੁਤ ਘੱਟ ਹੈ। ਤੇ ਪੰਜ ਸੌ ਦਾ ਨੋਟ ਵੀ ਆਪਾਂ ਸੁੱਟਿਆ ਤੇ ਉਹ ਆਰਾਮ ਨਾਲ ਥੱਲੇ ਮੇਜ਼ ਦੇ ਉੱਪਰ ਮੇਜ਼ ਦੇ ਉੱਪਰ ਡਿੱਗ ਪਿਆ, ਸੋ ਇਸਨੇ ਖੜਕਾ ਨਹੀਂ ਕੀਤਾ। ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜਿਹੜੇ ਚੰਗੇ ਅਤੇ ਵੱਡੇ ਇਨਸਾਨ ਹਨ, ਉਹ ਕਦੀ ਖੜਕਾ ਨਹੀਂ ਕਰਦੇ, ਉਹ ਰੌਲਾ ਲੱਪਾ ਨਹੀਂ ਪਾਉਂਦੇ। ਉਹ ਆਪਣੀ ਜ਼ਿੰਦਗੀ ਨੂੰ ਕਾਮਯਾਬ ਬਣਾਉਣ ਲਈ ਆਪਣੇ ਤਰੀਕੇ ਨਾਲ ਤੁਰਦੇ ਹਨ ਅਤੇ ਆਪਣੀਆਂ ਮੰਜ਼ਿਲਾਂ ਤੱਕ ਪਹੁੰਚ ਜਾਂਦੇ ਹਨ। ਅਤੇ ਇਹ ਖੜਕਾ ਰੂਪੀ ਕਰਨ ਵਾਲੇ ਇਨਸਾਨ ਸਿਰਫ ਖੜਕੇ ਜੋਗੇ ਰਹਿ ਜਾਂਦੇ ਹਨ, ਜਿਨ੍ਹਾਂ ਦੇ ਪੱਲੇ ਜ਼ੁਬਾਨ।